ਦਾ ਰੇਟ ਆ।
ਕਿੰਨੇ ਦਾ ਲੈਣਾ ਪ੍ਰਧਾਨ?
1000 ਦੇ ਸਾਰੇ। ਨਾ ਨਾ, 900 ਤੇ ਇਹਨੇ ਕਿਹਾ ਜਨਾਬ।
ਕਿੰਨੇ ਦੇ?
900 ਦੇ ਬਾਈ।
ਮੈਂ
ਪਾਉਦਾ 25।
ਬਾਈ ਤੂੰ ਹੀ ਦੱਸ।
ਕਿੰਨੇ ਦਾ ਜੋੜਾ ਲਾ ਕਹਿੰਦਾ ਸੀ ਤੂੰ?
2500 ਦਾ।
ਹੁਣ 2500 ਦਾ ਜੋੜਾ ਕਹਿੰਦਾ ਸੀ ਉਹ ਤਾਂ।
ਨਾ ਹੁਣ 1000 ਦੇ ਸਾਰੇ ਕਰ ਲੈ।
ਆਹੋ, ਤੂੰ ਦੇ ਦੇ ਯਾਰ, ਕੱਪੜੇ ਸੱਤਰਾ ਲੈ ਉਹਨੇ ਸਾਰੇ ਦੇ ਦੇ।
ਰੱਖ ਦੇ, ਵੇਚ ਦੇ ਬਸ। ਪੈਸੇ ਦੇਵਾਂਗੇ ਹਾਂ, ਵੇਖ ਪੈਸੇ ਜੀ ਯਾਰ, ਪੈਸਾ।
ਪੈਸੇ ਲੈ ਕੇ ਉਹਦੇ ਕੋਲ।
700 ਰੁਪਇਆ ਦੇ ਦੇ ਇਹਨੂੰ।
ਫਰੋਲ ਕੇ ਦੇਖੋ, ਫਰੋਲ ਕੇ ਦੇਖੋ।
ਪਹਿਲਾਂ ਇਹ ਦੱਸ ਕਿੰਨੇ ਨੇ ਇਹ, ਖੜ ਜਾ।
ਕਿੰਨੇ ਲੈ ਗਿਆ ਇਹਨੂੰ ਪੁੱਛ, ਇੱਕ ਲੈ ਗਿਆ, ਦੋ ਲੈ ਗਿਆ?
ਸਾਰਿਆਂ ਦੀ ਗੱਲ ਹੋਈ ਆ।
ਚਾਰ ਨੇ, ਤੂੰ ਤਿੰਨ ਰੱਖ ਲਿਆ।
ਚਾਰ ਤਿੰਨ ਤੁੰਨ ਨਹੀਂ, ਸਾਰਿਆਂ ਦੀ।
ਖੜ ਜਾ, ਪਹਿਲਾਂ ਫਰੋਲ ਲਾ ਵਿੱਚ।
ਚਾਰ ਨੇ ਵੀਰੇ, ਤਿੰਨ ਰੱਖ ਲਵੇ, ਇੱਕ ਦੇ ਦੇ ਮੈਨੂੰ।
ਸਾਰਿਆਂ ਦੀ।
ਸਾਰਿਆਂ ਦੀ ਗੱਲ ਹੋਈ ਹੈ, ਨਹੀਂ ਪੈਸੇ।
ਓਏ ਕੁਝ ਵੀ ਨਹੀਂ ਗੁਰੂ ਜੀ, ਕੀ ਕਹਿ ਕਰਨ ਕੁਛ ਵੀ ਨਹੀਂ, ਰਮਾਲ ਤੇ ਲੰਮੇ ਪਏ ਹੈ ਨਹੀਂ ਜੇ ਪਰਸੋਂ ਲੈ ਕੇ।
ਆਂਦਾ ਹੀ ਕੀ ਇੰਨੇ ਦਾ ਰੁਮਾਲ ਨਹੀਂ ਆਉਂਦਾ।
ਇੱਧਰ ਤਾਂ ਸਿੱਟਾ ਇੱਕ।
ਕਿੰਨੇ ਆਏ?
ਕਿੱਥੋਂ ਘੱਟ ਕਰ ਲਿਆ ਬਾਈ, ਖਾ ਥੋੜੀ।
ਕਿੰਨੇ ਆ?
ਇਹਦਾ ਚਾਰ ਨੇ ਜੀ।
ਪੰਜ।
ਚਾਰ ਨੇ ਮਤਲਬ।
5000 ਦੇ ਇਹਨੂੰ ਪੁੱਛ ਉਧਰ ਕੀ ਮੰਨਿਆ ਨਹੀਂ ਸਾਡੇ ਕੋਲ। ਤੂੰ ਅੱਜ ਮੰਨਿਆ ਨਹੀਂ, ਅਸੀਂ ਵਾਪਸ ਮੋੜੇ।
ਦੇ ਚਾਰ।
ਸਾਨੂੰ ਪੰਜ ਕਰਕੇ ਦੇ ਗਿਆ ਸੀ, ਮੁੜ ਕੇ ਫੜ ਕੇ ਤੁਹਾਨੂੰ ਪੈਸੇ ਵਾਪਸ ਲੈ
ਨੂੰ ਬਾਪੂ ਮੈਂ
ਕਿੰਨੇ ਕਿੰਨੇ ਦੇ ਗਿਆ?
ਆਂਦਾ ਵੀ ਪੰਜ ਆ, ਜੇ ਗਿਣੇ ਦੇ ਚਾਰ ਨਿਕਲੇ 1000 ਦੇ।
ਤਾਂ ਪੰਜ ਗਿਆ ਤਾਂ।
1000 ਦੇ।
ਪਹਿਲਾਂ ਪੰਜ।
ਪੰਜ ਕਿਹਾ ਨੇ।
ਬਾਪੂ ਮੈਂ ਖਾਦੇ ਨੇ ਜਾਂ ਕੋਈ ਜੇਬਾਂ ਤੇਰੀ ਪਾਤੇ।
ਪੰਜ ਕਿਹਾ, ਪੰਜ ਸਾਨੂੰ ਵੀ ਪੰਜ ਕਹਿ ਕੇ ਨਿਕਲੇ ਚਾਰ।
ਜਿੰਨੇ ਹੈ ਨੇ ਮੈਂ ਤਾਂ ਉਹਨੇ ਦੀ ਗੱਲ
ਪੰਜ ਪੰਜ।
ਮੈਂ ਲੈ ਕੇ ਨਹੀਂ ਗਿਆ।
ਪੰਜ ਦਾ ਗਿਆ ਤਾਂ।
100 ਦੇ।
ਪੈਂਦੇ ਸਾਰੇ ਫੜ ਜਾਂਦੇ ਨੇ।
ਉਹ ਪ੍ਰਧਾਨ।
ਮੈਂ ਕਿਹਾ ਭੱਜੂ ਇਹ ਹੁਣ ਉਹਦੇ।
ਭਾਈ ਇੱਕ ਮਿੰਟ ਗੱਲ ਤਾਂ ਸੁਣ ਲਾ, ਅਸੀਂ ਕਿਹੜਾ ਜਦ ਤੂੰ ਭੱਜਦਾ ਕਿਉਂ ਇੰਨਾ? ਕਿੰਨੇ ਦੇ ਦੇ ਕੇ ਗਿਆ ਬਾਈ ਉੱਥੇ? ਹਟ ਜਾ ਦੇ, ਕਿੰਨੇ ਦੇ ਦੇ ਕੇ ਗਿਆ? 800 ਦੇ ਦੇ ਕੇ ਗਿਆ ਕਹਿੰਦਾ।
ਦੇ ਕੇ ਗਿਆ ਬਾਈ।
ਆ ਦੇ ਆਪਣਾ।
ਇੱਕ ਮਿੰਟ।
ਤੈਨੂੰ ਦਿੱਤੇ ਤਾਂ ਨਹੀਂ ਸੀ ਚਾਚਾ?
ਦਿੱਤੇ ਕਿਉਂ ਨਹੀਂ? ਤੂੰ ਮੇਰੇ ਕੋਲ ਪੈਸੇ ਲੈ, ਤੇਰੇ ਕੋਲ ਮੈਂ ਦੋਹਰੇ ਵਾਪਸ ਪੈਸੇ ਲੈ।
ਆ ਉੱਧਰ ਗੱਲ ਸੁਣ ਬਾਈ।
ਪੈਸੇ ਵਾਪਸ ਲੈ ਤੂੰ। ਸਾਨੂੰ ਪੰਜ ਕਰਕੇ ਦੇ ਗਿਆ, ਅਸੀਂ ਗਿਣੇ ਤੇ ਚਾਰ, ਫੇਰ ਅਸੀਂ ਪੈਸੇ ਵਾਪਸ ਲੈ।
ਬਾਈ ਨਾਲ ਲੈ ਕੇ ਗਿਆ ਜਾਂ ਜੇਬਾਂ ਪਾਏ?
ਨਾ, ਇੱਕ ਉਧਰ ਕੱਢ ਕੇ ਆਇਆ ਤੂੰ।
ਕਿੱਧਰ ਆ?
ਬੜੀ ਤੇਰੀ ਠੱਗੀ ਵੱਜਣ।
ਬਾਈ ਇੱਥੋਂ ਕੱਢਿਆ ਮੈਨੇ ਤੇਰੀ ਇੱਛਾ।
ਆ ਤੇ ਲੰਮੇ ਪੈ ਕੇ ਕੱਖ ਨਹੀਂ ਇੱਥੇ।
ਬਾਈ ਖੜੇ ਨੇ ਉੱਥੇ ਪੁੱਛ।
ਕਿਵੇਂ?
ਨਾ ਫਸੋ ਓਏ ਉਹ ਨਿਕਲ ਜਾਣਾ ਜੇ ਨਾ ਫਸੋ।
ਰੱਖ ਲੈ ਚਾਚਾ।
ਹੋ ਗਿਆ ਜੀ।
ਚਲੋ ਕੁਛ ਨਹੀਂ ਹੁੰਦਾ ਜੀ।
ਇਹਦਾ ਇੱਕ ਊਂ ਬਸ ਦਰੀ ਮੰਨ ਲਓ ਦਰੀ ਹੈ।